Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਸਾਨੂੰ ਵੀ ਡੱਲੇਵਾਲ ਸਾਹਿਬ ਨੇ ਵਰਤ ਤੋੜ ਦਿੱਤਾ, ਮਰਨ ਵਰਤ ਤੋੜਨ ਦਾ ਉਹਨਾਂ ਨੂੰ ਕੋਈ ਯਕੀਨ ਦਿਵਾਇਆ ਗਿਆ ਕਿ ਉਹਨਾਂ ਦੀਆਂ ਮੰਗਾਂ ਪੂਰੀਆਂ ਹੋ ਜਾਣਗੀਆਂ, ਜਾਂ ਇਸ ਦੇ ਪਿੱਛੇ ਕੀ ਕੀ ਕਾਰਵਾਈਆਂ ਹੋਈਆਂ ਨੇ?
ਜੀ ਗੁੱਡ ਮਾਰਨਿੰਗ ਸਭ ਨੂੰ। ਅਸਲ ਦੇ ਵਿੱਚ ਡੱਲੇਵਾਲ ਸਾਹਿਬ ਨੇ ਕੱਲ ਆਪਣਾ ਮਰਨ ਵਰਤ ਤੋੜਿਆ ਤੇ 131 ਦਿਨਾਂ ਬਾਅਦ ਤੋੜਿਆ। ਦੇਖੋ, ਸਾਡੀ ਕਿਸਾਨੀ ਦੇ ਨਾਲ, ਮਜ਼ਦੂਰਾਂ ਦੇ ਨਾਲ ਦਿਲੀ ਹਮਦਰਦੀ ਵੀ ਆਪਾਂ ਸਾਰੇ ਕਿਸਾਨੀ ਪਰਿਵਾਰਾਂ ਦੇ ਵਿੱਚੋਂ ਆ, ਪਰ ਇਹ ਗੱਲ ਕਹਿਣ ਦੇ ਵਿੱਚ ਮੇਰਾ ਖਿਆਲ ਹੈ ਵੀ ਕੁਝ ਵੀ ਗਲਤ ਨਹੀਂ ਕਿ ਜਿਹੜਾ ਇਹ ਸ਼ੰਭੂ ਤੇ ਖਨੌਰੀ ਬਾਰਡਰ ਵਾਲਾ ਮੋਰਚਾ ਇਹ ਫੇਲ ਹੋ ਗਿਆ। ਇਹ ਫੇਲ ਹੋਣ ਦੇ ਵੱਖੋ ਵੱਖਰੇ ਕਾਰਨ। ਡੱਲੇਵਾਲ ਸਾਹਿਬ ਆ ਜਿਹੜਾ, ਉਹਨਾਂ ਨੇ ਕੱਲ ਫਤਿਹਗੜ੍ਹ ਸਾਹਿਬ ਦੇ ਵਿੱਚ ਤੇ ਪ੍ਰਸ਼ਾਦ ਛਕ ਕੇ ਤੇ ਬਾਅਦ ਦੇ ਵਿੱਚ ਮਰਨ ਵਰਤ ਤੋੜ ਦਿੱਤਾ। ਫਿਰ ਖੰਨਾ ਦੇ ਇੱਕ ਹਸਪਤਾਲ 'ਚ ਦਾਖਲ ਕਰਵਾਏ ਗਏ। ਆ ਹੁਣੇ ਜਾਣਕਾਰੀ ਮਿਲੀ ਵੀ ਪੇਟ ਦੇ ਵਿੱਚ ਦਰਦ ਦੀ ਸਮੱਸਿਆ, ਕੁਝ ਕੁ ਘੰਟੇ ਪਹਿਲਾਂ ਉਹਨੂੰ ਬਰਨਾਲਾ ਦੇ ਇੱਕ ਪ੍ਰਾਈਵੇਟ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਡੱਲੇਵਾਲ ਹੋਰਾਂ ਨੇ ਗੱਲ ਕਹੀ ਹੈ ਕਿ ਮੇਰੀ ਜ਼ਿੰਦਗੀ ਲੋਕਾਂ ਦੀ ਅਮਾਨਤ ਆ ਤੇ ਮੈਂ ਕਿਸਾਨੀ ਦੇ ਮਜ਼ਦੂਰਾਂ ਦੇ ਲੇਖੇ ਲਾ ਦੇਣੀ ਆ। ਸੋ ਇਸ ਤਰੀਕੇ ਦੀਆਂ ਗੱਲਾਂ ਸੋਸ਼ਲ ਮੀਡੀਆ ਦੇ ਉੱਤੇ ਕਈ ਤਰ੍ਹਾਂ ਦੀ ਚਰਚਾ ਚੱਲਦੀ ਹੈ। ਚਲੋ ਉੱਥੇ ਕੋਈ ਸੈਂਸਰ ਨਹੀਂ ਹੁੰਦਾ, ਜੋ ਮਰਜ਼ੀ ਕਹੀ ਜਾਂਦੇ ਲੋਕ, ਪਰ ਸੱਭਿਅਕ ਤਰੀਕੇ ਦੇ ਨਾਲ ਕਿਸੇ ਬਾਰੇ ਟਿੱਪਣੀ ਹੋਣੀ ਚਾਹੀਦੀ ਆ। ਦੂਜੀ ਗੱਲ ਇਹ ਵੀ 2 ਦਿਨ ਪਹਿਲਾਂ ਸ਼ਿਵਰਾਜ ਸਿੰਘ ਚੌਹਾਨ ਖੇਤੀਬਾੜੀ ਮੰਤਰੀ ਜਿਹੜੇ ਕੇਂਦਰ ਦੇ, ਉਹਨਾਂ ਨੇ ਪੋਸਟ ਪਾਈ ਸੀ ਕਿ ਡੱਲੇਵਾਲ ਸਾਹਿਬ ਤੁਸੀਂ ਆਪਣਾ ਮਰਨ ਵਰਤ ਛੱਡ ਦਿਓ, 4 ਮਈ ਨੂੰ ਕੇਂਦਰ ਦੇ ਨਾਲ ਤੁਹਾਡੀ ਤੇ ਬਾਕੀ ਕਿਸਾਨਾਂ ਦੀ ਮੀਟਿੰਗ ਆ ਤੇ ਅਸੀਂ ਤੁਹਾਡੀ ਤੰਦਰੁਸਤੀ ਦੀ ਕਾਮਨਾ ਕਰਦੇ ਹਾਂ। ਕਹਿੰਦੇ ਵੀ ਡੱਲੇਵਾਲ ਸਾਹਿਬ ਨੇ ਉਹਨਾਂ ਦੀ ਗੱਲ ਮੰਨ ਕੇ ਛੱਡਤਾ। ਬਾਅਦ ਦੇ ਵਿੱਚ ਰਵਨੀਤ ਸਿੰਘ ਬਿੱਟੂ ਨੇ ਧੰਨਵਾਦ ਕਰਤਾ ਡੱਲੇਵਾਲ ਹੋਰਾਂ ਦਾ ਵੀ ਭਾਈ ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਬੀਜੇਪੀ ਦੀ ਗੱਲ ਮੰਨੀ ਆ। ਸੋ ਇਹਦੇ ਕਈ ਅਰਥ ਲੋਕ ਕੱਢਦੇ ਆ, ਪਰ ਕੁੱਲ ਮਿਲਾ ਕੇ ਗੱਲ ਇਹ ਜੀ ਕਿ ਅੰਦੋਲਨ ਫੇਲ ਹੋ ਗਿਆ। ਡੱਲੇਵਾਲ ਸਾਹਿਬ ਆ ਜਿਹੜੇ ਉਹ ਰੋਟੀ ਪਾਣੀ ਛਕਣ ਲੱਗ ਜਾਣਗੇ, ਹਸਪਤਾਲ ਦੇ ਵਿੱਚ ਭਰਤੀ ਆ ਤੇ ਮਰਨ ਵਰਤ ਛੱਡ ਦਿੱਤਾ ਜੀ।
ਪਹਿਲਾਂ ਉਹਨਾਂ ਨੇ ਡ੍ਰਿਪ ਲਵਾ ਲਈ ਸੀ, ਉਦੋਂ ਕੋਈ ਮੰਗ ਪੂਰੀ ਨਹੀਂ ਸੀ ਹੋਈ। ਹੁਣ ਜਦੋਂ ਮਰਨ ਵਰਤ ਤੋੜਿਆ, ਪ੍ਰਸ਼ਾਦ ਛਕ ਲਿਆ, ਤਾਂ ਮੰਗ ਤਾਂ ਹਾਲੇ ਕੋਈ ਪੂਰੀ ਹੋਈ ਨਹੀਂ।
ਹਾਂ ਬਿਲਕੁਲ ਜੀ, ਮੰਗ ਕੋਈ ਪੂਰੀ ਨਹੀਂ ਹੋਈ। ਜਿਹੜੀ ਸਥਿਤੀ ਦੇ ਵਿੱਚ ਪਹਿਲਾਂ ਗੱਲ ਸੀ, ਕਿਉਂਕਿ ਜਦੋਂ ਆਪਾਂ ਮਰਨ ਵਰਤ ਸ਼ੁਰੂ ਕੀਤਾ ਨਾ, ਉਦੋਂ ਵੀ ਇਸ ਕਰਕੇ ਸੀ ਵੀ ਭਾਈ ਮੀਟਿੰਗਾਂ ਨਹੀਂ ਹੋ ਰਹੀਆਂ। ਇਹ ਜਿਹੜਾ ਅੰਦੋਲਨ ਸ਼ੁਰੂ ਹੋਣ ਤੋਂ ਪਹਿਲਾਂ ਵੀ ਮੀਟਿੰਗਾਂ ਹੋਈਆਂ ਸੀ, ਉਹ ਵੀ ਬੇਸਿੱਟਾ ਰਹੀਆਂ, ਮੀਟਿੰਗਾਂ ਅੱਜ ਵੀ ਬੇਸਿੱਟਾ ਰਹਿ ਰਹੀਆਂ। ਜਦੋਂ ਉਹਨਾਂ ਨੇ ਮਰਨ ਵਰਤ ਰੱਖਿਆ 131 ਦਿਨ ਪਹਿਲਾਂ, ਉਦੋਂ ਵੀ ਨਹੀਂ ਕੋਈ ਗੱਲ ਮੰਨੀ ਗਈ ਸੀ, ਹੁਣ ਵੀ ਨਹੀਂ ਮੰਨੀ ਗਈ। ਭਵਿੱਖ ਦਾ ਕੁਝ ਕਹਿ ਨਹੀਂ ਸਕਦੇ, ਪਰ ਹਾਂ ਇਹਦੇ ਉੱਤੇ ਇਸੇ ਕਰਕੇ ਲੋਕ ਕਈ ਤਰ੍ਹਾਂ ਦੀ ਕਿੰਤੂ ਪਰੰਤੂ ਕਰ ਰਹੇ ਜੀ।
ਕੀ ਪ੍ਰਧਾਨ ਮੰਤਰੀ ਨੇ ਜਾਂ ਹੋਮ ਮਿਨਿਸਟਰ ਨੇ ਕੋਈ ਯਕੀਨ ਦਿਵਾਇਆ, ਕੋਈ ਅਸ਼ੋਰੈਂਸ ਦਿੱਤੀ ਹੈ?
ਨਹੀਂ ਜੀ, ਹਾਲੇ ਤੱਕ ਇਹੋ ਜਿਹੀ ਕੋਈ ਵੀ ਯਕੀਨ ਨਹੀਂ ਦਵਾਇਆ ਜੀ। ਇਹ ਤਾਂ ਹੁਣ 4 ਤਰੀਕ ਦੀ ਮੀਟਿੰਗ ਦੇ ਵਿੱਚ ਪਤਾ ਲੱਗੂਗਾ ਵੀ ਅਗਲੀ ਤਰੀਕ ਕਿਹੜੀ ਪੈਂਦੀ ਆ, ਕਿਉਂਕਿ ਮੈਂ ਦਾਅਵੇ ਨਾਲ ਇਹ ਗੱਲ ਕਹਿੰਦਾ ਵੀ ਉਸ ਦਿਨ ਵੀ ਕਿਸੇ ਸਿੱਟੇ ਦੇ ਉੱਤੇ ਗੱਲ ਪਹੁੰਚਣੀ ਨਹੀਂ ਆ ਵੀ ਆਪਾਂ ਕਹਿ ਦਈਏ ਵੀ ਚਲੋ 4 ਤਰੀਕ ਦੀ ਮੀਟਿੰਗ ਦੇ ਵਿੱਚ ਗੱਲ ਫਾਈਨਲ ਹੋ ਜਾਣੀ ਆ, ਕਿਉਂਕਿ MSP ਇੱਕ ਇੰਨਾ ਵੱਡਾ ਮੁੱਦਾ ਵੀ ਜਿਹਦੇ ਉੱਤੇ ਇੰਨੀ ਛੇਤੀ ਸਹੀ ਪੈ ਹੀ ਨਹੀਂ ਸਕਦੀ। ਸੋ ਵੇਹਨੇ ਭਾਈ 4 ਤਰੀਕ ਨੂੰ ਕੀ ਬਣਦਾ, ਪਰ ਕਿਸੇ ਵੀ ਧਿਰ ਦੇ ਵੱਲੋਂ ਇਹ ਨਹੀਂ ਗੱਲ ਕਹੀ ਗਈ ਵੀ ਭਾਈ ਤੁਹਾਡੀਆਂ ਮੰਗਾਂ ਅਸੀਂ ਮੰਨਦੇ ਹਾਂ ਤੇ ਤੁਸੀਂ ਆਪਣਾ ਮਰਨ ਵਰਤ ਛੱਡ ਦਿਓ।
ਖੈਰ, ਕਰਨੈਲ ਸਿੰਘ ਪੀਰ ਮੁਹੰਮਦ ਨੇ ਕਹਿੰਦੇ ਅਕਾਲੀ ਦਲ ਦਾ ਸਾਥ ਛੱਡ ਦਿੱਤਾ। ਕਿੰਨਾ ਕੁ ਅਸਰ ਪੈਣ ਵਾਲਾ, ਕਿੰਨਾ ਕੁ ਪ੍ਰਭਾਵ ਹੈ ਉਹਨਾਂ ਦਾ?
ਦੇਖੋ ਜੀ, ਕਰਨੈਲ ਸਿੰਘ ਪੀਰ ਮੁਹੰਮਦ ਦਾ ਪ੍ਰਭਾਵ ਤਾਂ ਹੈਗਾ, ਮੈਂ ਇਹ ਨਹੀਂ ਗੱਲ ਕਹਿੰਦਾ ਵੀ ਬਿਲਕੁਲ ਹੈ ਨਹੀਂਗਾ, ਪਰ ਮੈਂ ਇਹ ਵੀ ਨਹੀਂ ਗੱਲ ਕਹਿੰਦਾ ਵੀ ਬਹੁਤ ਹੀ ਜ਼ਿਆਦਾ ਹੱਦੋਂ ਵੱਧ ਆ, ਇਹ ਵੀ ਨਹੀਂ ਗੱਲ। ਪਰ ਦੇਖੋ, ਅਕਾਲੀ ਦਲ ਦੇ ਵਿੱਚ ਇਸ ਵੇਲੇ ਆਊਟ ਗੋਇੰਗ ਆ, ਇਨਕਮਿੰਗ ਤਾਂ ਹੈ ਹੀ ਨਹੀਂ ਗੀ, ਜਾ ਹੀ ਰਹੇ ਆ, ਆ ਤਾਂ ਵਿੱਚ ਕੋਈ ਰਿਹਾ ਹੀ ਨਹੀਂ। ਸੋ ਕਰਨੈਲ ਸਿੰਘ ਪੀਰ ਮੁਹੰਮਦ ਸੁਖਬੀਰ ਬਾਦਲ ਦੇ ਕਾਫੀ ਨੇੜਲਿਆਂ ਦੇ ਵਿੱਚੋਂ ਇੱਕ ਆ। ਸੋ ਉਹਨਾਂ ਨੇ ਅੱਜ ਅਸਤੀਫਾ ਦਿੱਤਾ। ਉਹਨਾਂ ਨੇ ਕਿਹਾ ਜੀ ਕਿ ਮੈਂ ਅਕਾਲੀ ਦਲ ਨੂੰ ਛੱਡਣ ਲੱਗਾ। ਉਹਨਾਂ ਨੇ ਕਿਹਾ ਜੀ ਕਿ 2 ਦਸੰਬਰ ਦੇ ਅਕਾਲ ਤਖਤ ਸਾਹਿਬ ਤੋਂ ਲਏ ਗਏ ਫੈਸਲਿਆਂ ਨੂੰ ਪੂਰਾ ਨਹੀਂ ਕੀਤਾ ਗਿਆ, ਜਿਹਦੇ ਕਰਕੇ ਮੇਰੇ ਮਨ ਦੇ ਉੱਤੇ ਸੱਟ ਵੱਜੀ ਹੈ ਤੇ ਮੈਂ ਪਾਰਟੀ ਨੂੰ ਅਲਵਿਦਾ ਕਹਿਣ ਲੱਗਾ। ਤੇ ਉਹ ਹੁਣ ਜਾਂਦੇ ਜੀ 5 ਮੈਂਬਰੀ ਕਮੇਟੀ ਵੱਲ ਜਾਂ ਅਕਾਲੀ ਦਲ ਸੁਧਾਰ ਲਹਿਰ ਦੇ ਵੱਲ ਜਾਂ ਕਿਤੇ ਵੀ ਨਹੀਂ ਜਾਂਦੇ, ਇਹ ਹੁਣ ਸਮਾਂ ਦੱਸੂਗਾ।
ਸੋਸ਼ਲ ਮੀਡੀਆ ਇਨਫਲੂਐਂਸਰ ਜਿਹੜੀ ਪੰਜਾਬ ਪੁਲਿਸ ਦੀ ਕਾਂਸਟੇਬਲ ਸੀ, ਉਹਦਾ ਕੀ ਬਣਿਆ ਜੀ ਹੁਣ?
ਦੇਖੋ ਜੀ, ਉਹਦਾ ਪਹਿਲਾਂ ਸੀ ਇੱਕ ਦਿਨ ਦਾ ਰਿਮਾਂਡ ਲਿਆ, ਫਿਰ 2 ਦਿਨ ਦਾ ਮਿਲ ਗਿਆ, ਫਿਰ 2 ਦਿਨ ਦਾ ਮਿਲ ਗਿਆ, ਤੇ ਜਿਹੜਾ ਫਿਰ ਤੀਜੀ ਵਾਰ 2 ਦਿਨ ਦਾ ਮਿਲਿਆ ਉਹ ਕੱਲ੍ਹ ਨੂੰ ਖਤਮ ਹੋਣਾ, ਯਾਨੀ ਕਿ 8 ਤਰੀਕ ਨੂੰ ਲੰਘੇ ਕੱਲ੍ਹ ਮਿਲਿਆ ਸੀ। ਦੂਜੀ ਗੱਲ ਇਹ ਵੀ ਇਹਦੀਆਂ ਨਾ ਪਰਤਾਂ ਕਈ ਖੁੱਲ ਰਹੀਆਂ ਸਿੰਘ ਸਾਹਿਬ। ਇਹ ਹੁਣ ਤੱਕ 3 ਵਾਰੀ ਸਸਪੈਂਡ ਹੋਈ ਆ, ਫਿਰ ਬਹਾਲ ਹੋਈ ਆ। ਸਿੱਧੂ ਮੂਸੇਵਾਲਾ ਦੇ ਘਰ ਦੇ ਵਿੱਚ ਜਿਹੜੀ ਸਿਕਿਉਰਿਟੀ ਲੱਗੀ ਹੋਈ ਆ, ਜਿਹੜੀ ਉਹਨਾਂ ਦੇ ਪਰਿਵਾਰ ਦੀ ਰਾਖੀ ਵਾਸਤੇ, ਉਹਦੇ ਵਿੱਚ ਲੇਡੀ ਕਾਂਸਟੇਬਲ ਦੇ ਤੌਰ ਦੇ ਉੱਤੇ ਇਹਨੂੰ ਵੀ ਲਾਇਆ ਸੀ, ਪਰ ਕਿਉਂਕਿ ਇਹਦਾ ਮਿੱਤਰ ਸੱਜਣਾ ਜਿਹੜਾ ਉਹ ਅਕਸਰ ਘਰ ਦੇ ਵਿੱਚ ਕਹਿੰਦੇ ਉੱਥੇ ਆਉਣ ਲੱਗ ਗਿਆ ਸੀ, ਜਿਹਦੇ ਕਰਕੇ ਸਿਕਿਉਰਿਟੀ ਦੇ ਇੰਚਾਰਜ ਨੇ ਮਾਨਸਾ ਦੇ ਐਸਐਸਪੀ ਦੇ ਧਿਆਨ ਦੇ ਵਿੱਚ ਲਿਆਂਦਾ, ਇਹ ਉੱਥੋਂ ਵੀ ਹਟਾਈ ਸੀ। ਮਤਲਬ ਇਹ ਹੈ ਜੀ ਕਿ ਜੇਕਰ ਇਹਦੇ ਪਛਾਣ ਵੱਲ ਝਾਤ ਮਾਰ ਗਏ ਤਾਂ ਲੀਰਾਂ ਵਾਲੀ ਖਿੱਦੋ ਵਾਂਗੂ ਕਈ ਕੁਝ ਸਾਹਮਣੇ ਆ ਜਾਂਦਾ। ਪਰ ਦੂਜੀ ਗੱਲ ਇਹ ਹੈ ਕਿ ਜੇ ਮੰਨ ਲਓ ਕਿਸੇ ਵੀ ਬੰਦੇ ਦੇ ਉੱਤੇ ਸਿੰਘ ਸਾਹਿਬ ਕੋਈ ਨਸ਼ੇ ਦਾ ਪਰਚਾ ਦਰਜ ਹੋਵੇ ਨਾ, ਤੇ ਜਿਹੜੇ ਲੋਕ ਉਹਦੇ ਚ ਨਾਮਜ਼ਦ ਹੋਣ ਤੇ ਉਹਨਾਂ ਦੇ ਤਰਾਹ ਨਿਕਲੇ ਰਹਿੰਦੇ ਵੀ ਪੁਲਿਸ ਸਾਨੂੰ ਕਿਸੇ ਵੀ ਵੇਲੇ ਫੜ ਲੂਗੀ। ਹਾਲਾਂਕਿ ਪਿਛਲੇ ਦਿਨੀ ਜਦੋਂ ਅਦਾਲਤ ਦੇ ਵਿੱਚ ਹੀ ਤੇ ਉਹ ਬੰਦਾ ਬਲਵਿੰਦਰ ਆਪਦੀ ਘਰਵਾਲੀ ਨੂੰ ਕੁੱਟ ਕੇ ਗਿਆ ਤੇ ਪੁਲਿਸ ਦੀ ਹਾਜ਼ਰੀ ਦੇ ਵਿੱਚ ਕੁੱਟਿਆ, ਪੁਲਿਸ ਨੇ ਉਹਨੂੰ ਫੜਿਆ ਹੀ ਨਹੀਂ, ਨਾਲੇ ਨਾਮਜ਼ਦ ਕੀਤਾ ਹੋਇਆ। ਪੁਲਿਸ ਕੀ ਕਰਦੀ ਆ, ਅਦਾਲਤ ਦੇ ਵਿੱਚ ਇਹਨੂੰ ਲੈ ਕੇ ਆਉਂਦੀ ਆ ਤੇ ਮਗਰਲੇ ਦਰਵਾਜ਼ੇ ਥਾਣੀ ਲੈ ਕੇ ਆਉਂਦੀ ਆ ਅਦਾਲਤ ਦੇ ਵਿੱਚ, ਤੇ ਇਹ ਨਹੀਂ ਵੀ ਜਿੱਥੇ ਮੀਡੀਆ ਖੜਾ ਜਾਂ ਜਿੱਥੇ ਲੋਕ ਖੜੇ ਉਹਦੇ ਸਾਹਮਣੇ ਨਹੀਂ ਲੈ ਕੇ ਜਾਂਦੀ। ਤੇ ਅੱਜ ਮੈਨੂੰ ਹੋਰ ਗੱਲ ਪਤਾ ਲੱਗੀ ਆ, ਪੰਜਾਬ ਦੀ ਪੁਲਿਸ ਤਾਂ ਇਹ ਗੱਲ ਕਹਿੰਦੀ ਵੀ ਭਾਈ ਅਸੀਂ ਘਰ ਢਾਵਾਂਗੇ ਜੇਕਰ ਕਸੂਰਵਾਰ ਨਿਕਲੀ ਤਾਂ, ਇਹਦੀ ਜਾਇਦਾਦ ਨਿਕਲੀ ਤਾਂ ਜੇਕਰ। ਪਰ ਇਹ ਪਤਾ ਲੱਗਾ ਬਠਿੰਡੇ ਵਾਲੀ ਕੋਠੀ ਵੀ ਕਿਸੇ ਨਾਂ ਦੇ ਉੱਤੇ ਆ, ਥਾਰ ਵੀ ਇਹਨੇ ਆਪਦੇ ਨਾਂ ਤੇ ਨਹੀਂ ਲਈ, ਬੁਲਟ ਵੀ ਇਹਦੇ ਆਪਦੇ ਨਾਂ ਦੇ ਉੱਤੇ ਨਹੀਂ ਆ, ਇਹਨੇ ਆਪਦੇ ਨਾਂ ਦੇ ਉੱਤੇ ਖਰੀਦਿਆ ਹੀ ਕੁਝ ਨਹੀਂ, ਤੇ ਜਦੋਂ ਆਪਦੇ ਨਾਂ ਤੇ ਬਣਾਇਆ ਕੁਝ ਨਹੀਂ ਫਿਰ ਢਾਉਣਾ ਕੀ ਹੈ ਜੀ।
ਅੱਛਾ ਟਹਿਣਾ ਜੀ, ਜਿਹੜਾ ਸਿਸੋਦੀਆ ਵਰਗੇ ਲੀਡਰ ਨੇ ਜਿਹੜੇ ਕਰਪਸ਼ਨ ਦੇ ਵਿੱਚ ਲਬਰੇਜ਼, ਦੋਸ਼ਾਂ ਦੇ ਵਿੱਚ ਲਬਰੇਜ਼ ਨੇ, ਉਹ ਪੰਜਾਬ ਆ ਕੇ ਬੈਠੇ ਆ। ਸਤਿੰਦਰ ਜੈਨ ਪੰਜਾਬ ਆ ਕੇ ਬੈਠ ਗਿਆ, ਹੁਣ ਤਾਂ ਕੇਜਰੀਵਾਲ ਵੀ ਇੱਥੇ ਹੀ ਰਹਿੰਦੇ ਨੇ, ਔਰ ਲੋਕਾਂ ਨੂੰ ਇਹ ਗੱਲ ਚੁੱਭ ਰਹੀ ਹੈ ਲਗਾਤਾਰ ਤੇ ਇਹਨਾਂ ਲੀਡਰਾਂ ਨੂੰ ਸੁੱਖ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਉੱਥੋਂ ਦਿੱਲੀ ਦੇ ਲੋਕਾਂ ਨੇ ਛਿਸ਼ਕੇਰੇ ਨੇ, ਤੇ ਹੁਣ ਇਹ ਪੰਜਾਬ ਦੇ ਸਕੂਲਾਂ ਦੇ ਨਾਂ ਦਿੱਲੀ ਵਾਲੇ ਲੋਕਾਂ ਦੇ ਨਾਂ ਤੇ ਰੱਖਣ ਲੱਗ ਪਏ।
ਥਿੰਦ ਸਾਹਿਬ, ਗੱਲ ਇਹ ਆ ਵੀ ਮੈਂ ਨਾ ਉਹਦਾ ਗੱਲਾਂ ਨੂੰ ਕਦੇ ਕਦੇ ਚੇਤੇ ਕਰਦਾ ਹੁੰਨਾ, ਜਦੋਂ ਸਰਕਾਰ ਆਉਣ ਤੋਂ ਪਹਿਲਾਂ ਗੱਲ ਕਹੀ ਗਈ ਸੀ ਵੀ ਰੇਹੜੀ ਫੜੀ ਵਾਲਿਆਂ ਤੋਂ ਨੀਂਹ ਪੱਥਰ ਰਖਵਾਇਆ ਕਰਾਂਗੇ, ਉਦਘਾਟਨ ਕਰਾਵਾਂਗੇ, ਰਿਕਸ਼ਾ ਚਾਲਕ ਮਜ਼ਦੂਰ ਕਰਿਆ ਕਰਨਗੇ, ਪਰ ਉਵੇਂ ਨਹੀਂ ਆ। ਤੁਸੀਂ ਦੇਖੋ ਵੀ ਸਕੂਲ ਆਫ ਐਮੀਨੈਂਸ ਦੇ ਉਦਘਾਟਨ ਹੋਣ, ਹੋਰ ਸਕੂਲਾਂ ਦੇ ਪ੍ਰੋਗਰਾਮ ਜਿਹੜੇ ਉਲੀਕੇ ਜਾਣ, ਉਹਦੇ ਵਿੱਚ ਮਨੀਸ਼ ਸਿਸੋਦੀਆ ਦਾ ਨਾਂ ਨੀਂਹ ਪੱਥਰਾਂ ਦੇ ਉੱਤੇ ਲਿਖਣ ਦੀ ਕੋਈ ਤੁਕ ਨਹੀਂ ਬਣਦੀ। ਨਾ ਉਹ ਪੰਜਾਬ ਦੇ ਸਿੱਖਿਆ ਮੰਤਰੀ ਆ, ਨਾ ਉਹ ਪੰਜਾਬ ਦੇ ਹੋਰ ਮਹਿਕਮੇ ਦੇ ਮੰਤਰੀ ਆ, ਨਾ ਉਹ ਪੰਜਾਬ ਦੇ MLA ਆ, ਨਾ ਉਹ ਪੰਜਾਬ ਦੇ ਪ੍ਰਧਾਨ ਆ, ਨਾ ਉਹ ਪੰਜਾਬ ਦੇ ਕੋਈ ਚੇਅਰਮੈਨ ਆ। ਉਹਨਾਂ ਕੋਲ ਕੋਈ ਵੀ ਅਹੁਦਾ ਨਹੀਂ ਆ। ਪਰ ਗੱਲ ਇਹ ਆ ਵੀ ਪੰਜਾਬ ਦੇ ਇੰਚਾਰਜ ਤਾਂ ਹੁਣ ਬਣੇ ਆ ਤੇ ਨੀਂਹ ਪੱਥਰਾਂ ਦੇ ਉੱਤੇ ਭਗਵੰਤ ਮਾਨ ਦੇ ਨਾਲ ਉਹਨਾਂ ਦਾ ਨਾਮ ਵੀ ਲਿਖਿਆ ਜਾ ਰਿਹਾ। ਆਮ ਆਦਮੀ ਪਾਰਟੀ ਦੇ ਉੱਤੇ ਆ, ਉਹ ਕਹਿੰਦੇ ਵੀ ਸਿੱਖਿਆ ਨੀਤੀ ਦੀ ਗੱਲ ਕਰਦੀ ਆਮ ਆਦਮੀ ਪਾਰਟੀ ਤੇ ਦਿੱਲੀ ਵਾਲਿਆਂ ਨੂੰ ਸਿਰ ਤੇ ਬਿਠਾ ਲਿਆ ਵੀ ਦਿੱਲੀ ਵਾਲੇ ਥੱਕੇ ਟੁੱਟੇ ਹਾਰੇ ਝੰਬੇ ਨਿਰਾਸ਼ ਹੋਏ ਜਿਹੜੇ, ਉਹ ਪੰਜਾਬ ਦੇ ਵਿੱਚ ਆਪਦੀਆਂ ਮਨਾਈਆਂ ਕਰਨ ਲੱਗ ਪਏ।
ਸੋ ਜਿਹੜੇ ਖਾਸ ਤੌਰ ਦੇ ਉੱਤੇ ਸਿਸੋਦੀਆ ਨੇ, ਉਹਨਾਂ ਦੀ ਜਿਹੜੀ ਐਕਚੁਅਲ ਪੋਜੀਸ਼ਨ ਕੀ ਆ ਹੁਣ, ਡੈਜ਼ਿਗਨੇਸ਼ਨ ਕੀ ਆ ਉਹਨਾਂ ਦਾ?
ਇਹ ਜੀ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਇੰਚਾਰਜ ਬਣਾਏ ਗਏ ਆ। ਪੰਜਾਬ ਦੇ ਇੰਚਾਰਜ ਆਮ ਆਦਮੀ ਪਾਰਟੀ ਦੇ ਇਹ ਹੈਗੇ ਨੇ ਮਨੀਸ਼ ਸਿਸੋਦੀਆ ਤੇ ਕੋ ਇੰਚਾਰਜ ਹੈਗੇ ਸਤੇਂਦਰ ਜੈਨ, ਤੇ ਦੋਵੇਂ ਜਣੇ ਦਿੱਲੀ ਦੇ ਵਿੱਚੋਂ ਹਾਰੇ ਆ ਜੀ ਤੇ ਪੰਜਾਬ ਦੇ ਵਿੱਚ ਆਏ ਆ।
ਉਹ ਪ੍ਰਸ਼ਾਸਨ ਦੇ ਵਿੱਚ ਦਖਲਅੰਦਾਜ਼ੀ ਕਰਦੇ ਆ?
ਦੇਖੋ, ਇਹ ਮੰਨਣ ਜਾਂ ਨਾ ਮੰਨਣ, ਚਲੋ ਕਈ ਗੱਲਾਂ ਜਿਹੜੀਆਂ ਮੀਡੀਆ ਦੇ ਵਿੱਚ ਨਹੀਂ ਆਉਂਦੀਆਂ ਜਾਂ ਵੱਖ-ਵੱਖ ਕਾਰਨ ਹੁੰਦੇ ਆ, ਪਰ ਸਭ ਨੂੰ ਹੀ ਪਤਾ ਜੀ ਕਿ ਇਸ ਵੇਲੇ ਜਿਹੜਾ ਪ੍ਰਸ਼ਾਸਨਿਕ ਸਲਾਹਕਾਰ ਉਹ ਵੀ ਦਿੱਲੀਓਂ ਆ, ਜਿਹੜੇ ਇਸ ਵੇਲੇ ਮੀਡੀਆ ਇੰਚਾਰਜ ਆ ਉਹ ਵੀ ਦਿੱਲੀਓਂ ਆ, ਜਿਹੜੇ ਇਹ ਹੈਗੇ ਜੀ ਇੰਚਾਰਜ ਇਹ ਵੀ ਦਿੱਲੀਓਂ ਆ। ਸਾਰਾ ਕੁਝ ਮਿਲ ਮਿਲਾ ਕੇ ਅੰਦਰ ਖਾਤੇ ਚੱਲਦਾ ਤੇ ਦਿੱਲੀ ਵਾਲਿਆਂ ਦੀ ਪੂਰੀ ਪੁੱਛ ਪ੍ਰਤੀਤ ਹੈਗੀ ਹੈ।
ਅੱਛਾ, ਪੰਜਾਬ ਚੋਂ ਕਹਿੰਦੇ ਮੱਝਾਂ ਘਟ ਗਈਆਂ ਬਹੁਤ, ਪਸ਼ੂ ਧਨ ਘਟ ਰਿਹਾ।
ਹਾਂ ਬਿਲਕੁਲ ਜੀ, ਪੰਜਾਬ ਦੇ ਵਿੱਚ ਦੇਖੋ, ਮੈਂ ਸਾਡੇ ਜਿਹੜੇ ਪਰਿਵਾਰਕ ਜੀ ਆ ਇਹਨਾਂ ਨੂੰ ਇੱਕ ਸਵਾਲ ਆ ਵੀ ਤੁਹਾਡੇ ਪਿੰਡ ਦੇ ਵਿੱਚ ਹੋ ਸਕਦਾ 500 ਘਰ ਹੋਵੇ, ਕਿਸੇ ਦੇ 700 ਹੋ, ਕਿਸੇ ਦੇ 300 ਹੋ, ਕਿਸੇ ਦੇ 1500 ਵੀ ਹੋ ਸਕਦਾ। ਕਿਸੇ ਦੇ ਵੀ ਪਿੰਡ ਦੇ ਵਿੱਚ 25% ਘਰਾਂ ਦੇ ਵਿੱਚ ਪਸ਼ੂ ਹੈ ਨਹੀਂ ਤੇ ਦੁੱਧ 100% ਹਰ ਘਰ ਦੇ ਵਿੱਚ ਚਾਹੀਦਾ। ਦੁੱਧ ਆਉਣਾ ਕਿੱਥੋਂ ਆ ਜੀ ਜਦੋਂ ਪਸ਼ੂ ਤਾਂ ਘਟੀ ਜਾਂਦੇ ਆ। ਮੈਂ ਇੱਕ ਰਿਪੋਰਟ ਅੱਜ ਮਿਲੀ ਆ ਵੀ ਪੰਜਾਬ ਦੇ ਵਿੱਚ ਹਰ ਸਾਲ 1 ਲੱਖ ਮੱਝ ਘਟ ਜਾਂਦੀ ਹੈ, ਜਾਣੀ ਕਿ ਪੰਜਾਬ ਦੇ ਵਿੱਚੋਂ ਪਸ਼ੂ ਧਨ ਮੁੱਕ ਰਿਹਾ। 34,93,000 ਮੱਝਾਂ ਰਹਿ ਗਈਆਂ ਪੰਜਾਬ ਦੇ ਵਿੱਚ, ਤੇ ਪੰਜਾਬ ਦੇ ਵਿੱਚ ਮੱਝਾਂ ਨੂੰ ਜਾਂ ਪਸ਼ੂਆਂ ਨੂੰ ਪਾਲਣ ਵਾਲਾ ਜਿਹੜਾ ਉਹ ਰਿਵਾਜ ਖਤਮ ਹੋਈ ਜਾਂਦਾ ਤੇ ਦੁੱਧ ਦੀ ਮੰਗ ਭਾਈ ਵਧੀ ਜਾਂਦੀ ਹੈ। ਆਹ ਹੋਰ ਵੀ ਰਿਪੋਰਟਾਂ ਆਈਆਂ ਵੀ ਭਾਈ ਪੰਜਾਬ ਦੇ ਵਿੱਚੋਂ ਘੋੜੇ, ਖੱਚਰਾਂ, ਗਧੇ ਸਾਰੇ ਮੁੱਕੀ ਜਾਂਦੇ ਜਾਂ ਘਟੀ ਜਾਂਦੇ ਆ ਤੇ ਪੰਜਾਬ ਦੇ ਵਿੱਚ ਊਠ ਕਹਿੰਦੇ ਸਿਰਫ 80-90 ਰਹਿ ਗਏ ਹੁਣ। ਸੋ ਇਹ ਹੈ ਜੀ ਕਿ ਪੰਜਾਬ ਦੇ ਵਿੱਚ ਚਲੋ ਉਹ ਤਾਂ ਆਪਾਂ ਮੰਨ ਲਿਆ ਵੀ ਭਾਈ ਆਵਾਜਾਈ ਦੇ ਸਾਧਨ ਹੋਰ ਹੋ ਗਏ ਆ ਤਾਂ ਕਰਕੇ ਆ, ਪਰ ਪੰਜਾਬ ਦੇ ਲੋਕਾਂ ਦੇ ਕੋਲੇ ਸਮਾਂ ਹੀ ਨਹੀਂ ਬਾਕੀ ਰਹਿ ਗਿਆ। ਪੰਜਾਬ ਦੇ ਲੋਕਾਂ ਦੇ ਕੋਲੇ ਆਪਦੇ ਘਰ ਜੋਗਾ ਦੁੱਧ ਪੈਦਾ ਕਰਨ ਦਾ ਸਮਾਂ ਨਹੀਂ ਰਹਿ ਗਿਆ। ਕਈ ਤਾਂ ਇਹੋ ਜਿਹੇ ਕਿਸਾਨਾਂ ਦੇ ਜ਼ਿਮੀਂਦਾਰਾਂ ਦੇ ਘਰ ਵੀ ਆ ਵੀ ਜਿਹੜੇ ਡੋਲੂ ਲੈ ਕੇ ਉਹ ਵੀ ਡੇਅਰੀ ਤੇ ਜਾਂਦੇ ਆ ਜੀ।
ਅੱਛਾ, ਅਕਾਲੀ ਦਲ ਦੀ ਹੁਣ ਕੀ ਸਿਚੁਏਸ਼ਨ ਆ? ਨਵੇਂ ਜਿਹੜੇ ਬਾਗੀ ਗਰੁੱਪ ਸੀ, ਜਿਹੜੇ ਕਹਿੰਦੇ ਸੁਧਾਰਵਾਦੀ ਹਾਂ ਅਸੀਂ, ਉਹਨਾਂ ਦੀਆਂ ਕੀ ਪ੍ਰਾਪਤੀਆਂ ਨੇ? ਤੇ ਜਿਹੜੀਆਂ ਦੋ ਵੱਡੀਆਂ ਰੈਲੀਆਂ ਹੋਈਆਂ ਸੀ, ਸੰਗਰੂਰ ਹੋਈ ਸੀ ਇੱਕ, ਦੋਨੇ ਮੇਰਾ ਖਿਆਲ ਮਾਲਵੇ ਦੇ ਵਿੱਚ ਹੋਈਆਂ ਨੇ, ਉਸ ਤੋਂ ਬਾਅਦ ਕੋਈ ਉਹਨਾਂ ਨੇ ਟਰੈਕਿੰਗ ਫੜੀ?
ਦੇਖੋ ਜੀ, ਇੱਕ ਤਾਂ ਗੱਲ ਇਹ ਆ ਵੀ ਸੁਖਬੀਰ ਸਿੰਘ ਬਾਦਲ ਹੀ ਦੁਬਾਰਾ ਫਿਰ ਅਕਾਲੀ ਦਲ ਦੇ ਪ੍ਰਧਾਨ ਬਣ ਸਕਦੇ ਆ, ਇਹਦੀ ਚੁੰਝ ਚਰਚਾ ਜਾਰੀ ਹੈ। ਕੱਲ੍ਹ ਨੂੰ ਯਾਨੀ ਕਿ 8 ਤਰੀਕ ਨੂੰ ਅਕਾਲੀ ਦਲ ਦੀ ਇੱਕ ਮਹੱਤਵਪੂਰਨ ਮੀਟਿੰਗ ਹੋਣੀ ਜੀ ਚੰਡੀਗੜ੍ਹ ਦੇ ਵਿੱਚ ਪਾਰਟੀ ਦਫ਼ਤਰ 'ਚ। ਇਹਦੇ ਵਿੱਚ ਤੈਅ ਹੋਣਾ ਵੀ ਅਕਾਲੀ ਦਲ ਦਾ ਜਨਰਲ ਇਜਲਾਸ ਕਿੰਨੀ ਤਰੀਕ ਨੂੰ ਬੁਲਾਇਆ ਜਾਵੇ, ਤੇ ਕਹਿੰਦੇ ਆ ਵੀ ਭਾਈ ਵਿਸਾਖੀ ਤੋਂ ਪਹਿਲਾਂ ਪਹਿਲਾਂ ਨਵਾਂ ਪ੍ਰਧਾਨ ਅਕਾਲੀ ਦਲ ਨੂੰ ਮਿਲ ਸਕਦਾ ਤੇ ਸ਼ਾਇਦ ਉਹ ਸੁਖਬੀਰ ਹੀ ਹੋਵੇ ਸ਼ਾਇਦ। ਦੂਜੀ ਗੱਲ ਇਹ ਵੀ ਜਿਹੜੀ 5 ਮੈਂਬਰੀ ਕਮੇਟੀ ਆ, ਉਹਦੇ ਵੱਲੋਂ ਕਿਹਾ ਜਾ ਰਿਹਾ ਜੀ ਕਿ ਸਾਡੀ ਭਰਤੀ ਮੁਹਿੰਮ ਨੂੰ ਬਹੁਤ ਜ਼ਬਰਦਸਤ ਹੁੰਗਾਰਾ ਮਿਲ ਰਿਹਾ, ਉਹ ਆਪਦੀ ਭਰਤੀ ਕਰ ਰਹੇ ਆ। ਉਹ ਇਹ ਗੱਲ ਕਹਿ ਰਹੇ ਕਿ ਗੁਰੂ ਦੇ ਸਿਧਾਂਤਾਂ ਤੋਂ ਬੇਮੁਖ ਤੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਤੋਂ ਸੱਖਣੇ ਲੋਕ ਆ ਜਿਹੜੇ ਚੱਲ ਰਹੇ ਆ। ਸੋ ਇਸ ਵੇਲੇ ਤਾਂ ਫੁੱਟ ਹੀ ਆ ਜੀ, ਹੋਰ ਤਾਂ ਕੁਝ ਹੈ ਨਹੀਂਗਾ। ਇਹ ਫੁੱਟ ਕੱਲੀ ਅਕਾਲੀ ਦਲ ਦੇ ਵਿੱਚ ਨਹੀਂ, ਕਾਂਗਰਸ ਦੇ ਵਿੱਚ ਇਸ ਤੋਂ ਵੀ ਵੱਧ ਆ। ਆਹ ਸੁਲਤਾਨਪੁਰ ਲੋਧੀ ਦੇ ਵਿੱਚ ਇੱਕੋ ਦਿਨ ਦੇ ਵਿੱਚ 2 ਰੈਲੀਆਂ ਹੋਈਆਂ। ਉਧਰ ਜੇ ਆਪਾਂ ਗੱਲ ਕਰੀਏ ਲੁਧਿਆਣੇ ਦੀ, ਭਾਰਤ ਭੂਸ਼ਣ ਆਸ਼ੂ ਤੇ ਰਾਜਾ ਵੜਿੰਗ ਦੀ ਦਾਲ ਨਹੀਂ ਗਲਦੀ। ਸੋ ਚਾਰੇ ਪਾਸੇ ਰਾਜਨੀਤਿਕ ਕਲੇਸ਼ ਜਿਹਾ ਹੈਗਾ।
ਪਰ ਕੀ ਦੋ ਪ੍ਰਧਾਨ ਬਣ ਸਕਦੇ ਆ?
ਨਹੀਂ, ਅਕਾਲੀ ਦਲ ਦੇ ਦੇਖੋ ਦੋ ਪ੍ਰਧਾਨਾਂ ਦੇ ਵਿੱਚੋਂ ਪਹਿਲਾ ਤਾਂ ਬਣੂਗਾ ਜੀ ਇਹਨਾਂ ਦਾ ਹੀ, ਜਿਹਨੂੰ ਇਹ ਕਹਿੰਦੇ ਜੀ ਸਾਡਾ ਅਕਾਲੀ ਦਲ ਅਸਲੀ ਆ। ਜਿਹੜਾ ਦੂਜਾ ਅਕਾਲੀ ਦਲ ਆ ਜਾਂ ਜਿਹੜਾ ਬਣੂਗਾ ਜਾਂ ਜਿਹੜੇ ਕਹਿੰਦੇ ਵੀ ਅਸਲੀ ਅਕਾਲੀ ਅਸੀਂ ਆ, ਉਹ ਹਲੇ ਚਿਰ ਬਾਅਦ ਸੋਚਣਗੇ ਤੇ ਪਤਾ ਨਹੀਂ ਵੀ ਕਿਸੇ ਮੋੜ ਦੇ ਉੱਤੇ ਕੀ ਆਉਂਦੀ ਗੱਲ, ਪਰ ਉਹਨਾਂ ਨੇ ਹਲੇ ਪ੍ਰਧਾਨ ਨਵਾਂ ਚੁਣਨ ਬਾਰੇ ਕੁਝ ਤੈਅ ਨਹੀਂ ਕੀਤਾ। ਉਹ ਕਹਿੰਦੇ ਪਹਿਲਾਂ ਅਸੀਂ ਆਪਦੀ ਭਰਤੀ ਮੁਹਿੰਮ ਪੂਰੀ ਕਰਨੀ ਹੈ।
ਟਹਿਣਾ ਜੀ, ਡਾਕਟਰ ਅੰਬੇਦਕਰ ਦਾ ਬੁੱਤ ਤੋੜਨ ਵਾਲਿਆਂ ਦਾ ਕੀ ਬਣਿਆ ਤੇ ਕਿਸ ਕਿਸਮ ਦਾ ਰਿਐਕਸ਼ਨ? ਇੱਕ ਵਾਰੀ ਤਾਂ ਬਹੁਤ ਤਿੱਖਾ ਰਿਐਕਸ਼ਨ ਹੋਇਆ ਸੀ, ਹੁਣ ਕਿਵੇਂ ਕੀ ਸਿਚੁਏਸ਼ਨ ਹੈ?
ਸੈਂਸਰ ਤਿੱਖਾ ਤਾਂ ਹੁਣ ਵੀ ਰਿਐਕਸ਼ਨ ਹੈਗਾ। ਦੇਖੋ ਪੰਜਾਬ ਦੇ ਵਿੱਚ ਨਾ ਕਦੇ ਫਿਲੌਰ ਦੇ ਨੰਗਲ ਪਿੰਡ ਦੇ ਵਿੱਚ, ਕਦੇ ਮਾਝਾ ਦੇ ਖੇਤਰ ਦੇ ਵਿੱਚ, ਅੱਜ ਜਗਰਾਉਂ ਦੀ ਚੁੰਗੀ ਨੰਬਰ 5 ਦੇ ਵੱਲ ਹੁਣ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਬੁੱਤ ਨੂੰ ਕਦੇ ਤੋੜ ਦਿੱਤਾ ਜਾਂਦਾ, ਕਦੇ ਆਲੇ ਦੁਆਲੇ ਲੱਗੇ ਸ਼ੀਸ਼ੇ ਨੂੰ ਤੋੜ ਦਿੱਤਾ ਜਾਂਦਾ, ਕਦੇ ਕੁਛ ਕਦੇ ਕੁਛ। ਵੀ ਇਹ ਇਲਤਾਂ ਕਰਨ ਵਾਲੇ ਬਾਜ਼ ਨਹੀਂ ਆਉਂਦੇ। ਅੱਜ ਆਮ ਆਦਮੀ ਪਾਰਟੀ ਦੇ ਕਈ ਵਿਧਾਇਕਾਂ ਨੇ ਗੱਲ ਕਹੀ ਆ ਵੀ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਜਯੰਤੀ ਮਨਾਵਾਂਗੇ ਤੇ ਜੇ ਕਿਸੇ ਨੂੰ ਰੋਕਣਾ ਰੋਕ ਲਓ। ਮਤਲਬ ਇਹ ਜੀ ਕਿ ਪੰਜਾਬ ਦੇ ਵਿੱਚ ਮਾਹੌਲ ਜਿਹਾ ਖਰਾਬ ਕਰਨ ਦੀਆਂ ਕਈ ਲੋਕ ਕੋਸ਼ਿਸ਼ਾਂ ਕਰਦੇ ਆ ਤੇ ਸੋਸ਼ਲ ਮੀਡੀਆ ਤੇ ਸਭ ਦੇ ਆਪੋ ਆਪਣੇ ਵਿਚਾਰ ਹੈ।
ਬੱਚੇ ਚੋਰੀ ਕਰਨ ਵਾਲਾ ਗਰੋਹ ਸਰਗਰਮ ਹੈ ਪੂਰਾ ਪੰਜਾਬ 'ਚ?
ਬਿਲਕੁਲ ਜੀ, ਅੱਜ ਪੁਲਿਸ ਦੇ ਵੱਲੋਂ 2 ਜਣੇ ਫੜੇ ਗਏ ਆ। ਅੱਜ ਜਗਰਾਉਂ ਦੇ ਵੱਲੋਂ ਕਹਿੰਦੇ ਜੀ ਬੱਚਾ ਚੋਰੀ ਕੀਤਾ ਸੀਗਾ, ਮੱਧ ਪ੍ਰਦੇਸ਼ ਦੇ ਵਿੱਚ ਇੱਕ ਤਾਂਤਰਿਕ ਨੂੰ 2 ਲੱਖ ਰੁਪਏ 'ਚ ਵੇਚਣਾ ਸੀਗਾ। ਜੇ ਮੈਂ ਗਲਤ ਨਾ ਹੋਵਾਂ ਤਾਂ ਬੱਚਾ ਜਿਹੜਾ ਬਹੁਤ ਛੋਟਾ ਜਿਹਾ ਹੈਗਾ, ਸ਼ਾਇਦ 1.5-2 ਸਾਲ ਦਾ ਹੀ ਹੋਵੇ, ਤੇ ਪ੍ਰਵਾਸੀ ਮਜ਼ਦੂਰ ਪਰਿਵਾਰ ਦਾ ਬੱਚਾ ਹੈਗਾ। ਝੁੱਗੀ ਝੌਂਪੜੀ ਦੇ ਵਿੱਚੋਂ ਕੁਝ ਲੋਕਾਂ ਨੇ ਚੱਕ ਲਿਆ ਸੀਗਾ ਤੇ ਪੁਲਿਸ ਨੇ ਦਾਅਵਾ ਕੀਤਾ ਜੀ ਕਿ ਅਸੀਂ ਬੱਚਾ ਮਾਪਿਆਂ ਦੇ ਸਪੁਰਦ ਕਰ ਦਿੱਤਾ। ਉਹ ਕਹਿੰਦੇ ਜੀ ਕਿ ਇਹ ਬੱਚਿਆਂ ਨੂੰ ਚੁੱਕ ਚੁੱਕ ਕੇ ਇਸ ਗਰੋਹ ਦੇ ਮੈਂਬਰ ਤੇ 2 ਲੱਖ ਚ 2.5 ਲੱਖ ਰੁਪਏ ਦੇ ਵਿੱਚ ਤਾਂਤਰਿਕਾਂ ਨੂੰ ਵੇਚਦੇ ਸੀਗੇ, ਜਾਂ ਜਿਹੜੇ ਲੋਕ ਬੇਔਲਾਦੇ ਹੁੰਦੇ ਸੀਗੇ ਤੇ ਉਹਨਾਂ ਦੇ ਕੋਲੇ ਵੇਚਣ ਦਾ ਕੰਮ ਕਰਦੇ ਸੀ।
ਆਮ ਆਦਮੀ ਪਾਰਟੀ ਦਾ ਇੱਕ ਹੋਰ ਨੇਤਾ ਕਹਿੰਦੇ ਵਿਆਹਿਆ ਗਿਆ।
ਹਾਂ ਬਿਲਕੁਲ ਜੀ, ਵਿਜੇ ਨਾਇਰ ਜਿਹੜਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਜੀ ਇਸ ਵੇਲੇ ਮੀਡੀਆ ਦਾ ਇੰਚਾਰਜ ਆ, ਕੰਮਕਾਜ ਦੇਖਦਾ, ਤੇ ਉਹਦਾ ਮੁੰਬਈ ਦੇ ਵਿੱਚ ਵਿਆਹ ਹੋਇਆ ਤੇ ਮੁੰਬਈ ਦੇ ਵਿੱਚ ਵਿਆਹ ਹੋਇਆ, ਉੱਥੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਗਏ ਆ, ਦਿੱਲੀ ਦੇ ਸਾਬਕਾ ਮੁੱਖ ਮੰਤਰੀ ਵੀ ਗਏ ਆ, ਮਨੀਸ਼ ਸਿਸੋਦੀਆ ਵੀ ਗਏ ਆ, ਕਈ ਹੋਰ ਨੇਤਾ ਵੀ ਗਏ ਆ। ਸੋ ਇੱਕ ਹੋਰ ਆਮ ਆਦਮੀ ਪਾਰਟੀ ਦਾ ਨੇਤਾ ਵਿਆਹਿਆ ਗਿਆ।
ਤੇ ਬਾਕੀ ਪੰਜਾਬ 'ਚ ਗਰਮੀ ਕਿੰਨੀ ਕੁ ਪੈ ਰਹੀ ਹੈ ਜੀ?
ਪੰਜਾਬ ਦੇ ਵਿੱਚ ਜੀ 37 ਤੋਂ ਲੈ ਕੇ 38, 38.5 ਡਿਗਰੀ ਤੱਕ ਟੈਂਪਰੇਚਰ ਹੋ ਗਿਆ ਤੇ ਮੌਸਮ ਵਿਭਾਗ ਦਾ ਇਹ ਕਹਿਣਾ ਜੀ ਕਿ 9, 10 ਤੇ 11 3 ਦਿਨ ਪੰਜਾਬ ਦੇ ਕੁਝ ਹਿੱਸਿਆਂ ਵਿੱਚ ਸ਼ਾਇਦ ਬੱਦਲਵਾਈ ਰਵੇ, ਸ਼ਾਇਦ ਕਣੀਆਂ ਵੀ ਪੈ ਜਾਣ। ਉੱਦਾਂ ਇਸ ਮਹੀਨੇ ਦੇ ਵਿੱਚ ਵਿੱਚ, ਅਪ੍ਰੈਲ ਦੇ ਮਹੀਨੇ ਦੇ ਵਿੱਚ ਵਿੱਚ ਟੈਂਪਰੇਚਰ 41, 42, 43 ਇੱਥੇ ਸ਼ੁਰੂ ਹੋ ਜਾਣਾ ਕਹਿੰਦੇ ਜੀ।
ਕਣਕਾਂ ਨੇ ਰੰਗ ਬਦਲ ਲਿਆ ਜੀ?
ਹਾਂ, ਬਦਲ ਰਹੀ ਹੈ ਜੀ ਕਣਕ। ਜੇ ਹਾਲਾਂਕਿ ਮੈਂ ਕੱਲ੍ਹ ਵੀ ਗਿਆ ਸੀ ਵੱਖ-ਵੱਖ ਥਾਵਾਂ ਤੇ ਪਿੰਡਾਂ ਦੇ ਵਿੱਚ, ਕਣਕ ਕਈ ਥਾਵਾਂ ਤੇ ਇੱਕ ਹਫ਼ਤੇ ਦੀ ਧੁੱਪ ਮੰਗਦੀ ਆ, ਕਈ ਥਾਵਾਂ ਤੇ 10 ਦਿਨ ਦੀ ਧੁੱਪ ਮੰਗਦੀ ਆ। ਮੈਨੂੰ ਲੱਗਦਾ ਜੇ ਮੈਂ ਗਲਤ ਨਾ ਹੋਵਾਂ ਤਾਂ 13 ਤਰੀਕ ਤੋਂ 14 ਤਰੀਕ ਤੋਂ ਬਾਅਦ ਪੰਜਾਬ ਦੇ ਵਿੱਚ ਵਿਸਾਖੀ ਤੋਂ ਬਾਅਦ ਵਾਢੀ ਨੇ ਜ਼ੋਰ ਫੜ ਲੈਣਾ। ਉੱਦਾਂ ਵਿਰਲੀ ਟਾਵੀਂ ਢੇਰੀ ਜਿਹੜੀ ਮੰਡੀਆਂ ਦੇ ਵਿੱਚ ਕਣਕ ਦੀ ਹੋਣੀ ਸ਼ੁਰੂ ਹੋ ਗਈ ਹੈ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।